ਹੈਲੋ ਜੀ, ਕੀ ਹਾਲ ਚਾਲ? ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਬੜੀ ਹੀ ਹੈਲਦੀ ਰੈਸਿਪੀ। ਇਵੇਂ ਦੀਆਂ ਹੀ ਨਵੇਂ ਨਵੇਂ ਰੈਸਿਪੀਜ਼ ਦੇ ਲਈ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਹੀ ਸਬਸਕ੍ਰਾਈਬ ਕਰੋ। ਤੇ ਅੱਜ ਆਪਾਂ ਜਿਹੜੀ ਰੈਸਿਪੀ ਬਣਾਉਣ ਜਾ ਰਹੇ ਹਾਂ ਜੀ, ਉਹ ਬਹੁਤ ਹੀ ਜਲਦੀ ਬਣ ਜਾਂਦੀ ਹੈ, ਬਹੁਤ ਹੀ ਟੇਸਟੀ ਬਣਦੀ ਹੈਗੀ ਹੈ ਤੇ ਤੁਹਾਡੇ weight loss ਦੀ ਜਰਨੀ ਦੇ ਵਿੱਚ ਨਾ ਇਹ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰੇਗੀ। ਸਿੰਪਲ ਜੀ ਆਪਾਂ 2 ਚਮਚ ਵੇਸਣ ਦੇ ਨਾਲ ਇਹ ਚੀਜ਼ ਬਣਾ ਲੈਣੀ ਹੈਗੀ ਹੈ। ਸਭ ਤੋਂ ਪਹਿਲਾਂ ਮੈਂ 2 ਚਮਚ ਵੇਸਣ ਲਏ ਨੇ, ਉਹਦੇ ਵਿੱਚ ਮੈਂ ਪਾਇਆ ਹੈਗਾ ਜੀ ਇੱਕ ਪਿਆਜ਼ ਤੇ ਹਰੀ ਮਿਰਚ ਕੱਟ ਕੇ ਪਾਈ ਹੈ। ਤੁਸੀਂ ਵਿੱਚ ਆਪਣੀ ਮਰਜ਼ੀ ਦੇ ਅਕੋਰਡਿੰਗ ਕੋਈ ਵੀ ਵੈਜੀਟੇਬਲ ਪਾ ਸਕਦੇ ਹੋ, ਮਟਰ ਪਾ ਲਓ ਚੌਪ ਕਰਕੇ, ਕੈਪਸੀਕਮ ਪਾ ਲਓ, ਗਾਜਰ ਪਾ ਲਓ, ਕੁਛ ਵੀ ਪਾ ਲਓ ਜੋ ਤੁਹਾਡਾ ਪਸੰਦ ਦਾ ਸਬਜ਼ੀ ਹੈਗੀ ਹੈ। ਤੇ ਵਿੱਚ ਮੈਂ ਜੀ ਪਾਇਆ ਨਮਕ, ਸਿੰਪਲ ਜਿਹੇ ਮਸਾਲੇ ਪਾਉਣੇ ਆ, ਸਿਰਫ ਨਮਕ, ਥੋੜ੍ਹਾ ਜਿਹਾ ਗਰਮ ਮਸਾਲਾ ਪਾਉਣਾ ਆ ਤੇ ਆਪਾਂ ਇਹਨੂੰ ਮਿਕਸ ਕਰ ਲੈਣਾ ਪਾਣੀ ਦੇ ਨਾਲ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣਾ ਹੈਗਾ ਫਰੂਟ ਸਾਲਟ ਇਨੋ। ਤੇ ਫਟਾਫਟ ਇਹਨੂੰ ਮਿਕਸ ਕਰਕੇ ਮੈਂ ਇਡਲੀ ਜਿਹੜੀ ਮਿਨੀ ਇਡਲੀ ਜਿਹੜਾ ਮੇਰਾ ਸਟੈਂਡ ਹੈਗਾ ਨਾ ਜੀ, ਇਹਨੂੰ ਥੋੜ੍ਹਾ ਜਿਹਾ ਗਰੀਸ ਕਰ ਲਿਆ ਸੀਗਾ ਤੇ ਇਹ ਸਾਰੇ ਜਿਹੜਾ ਬੈਟਰ ਹੈਗਾ ਮੈਂ ਇਹ ਇਡਲੀ ਸਟੈਂਡ ਦੇ ਵਿੱਚ ਪੋਰ ਕਰ ਦਾਂਗੀ। ਮੇਰੇ ਨਾ ਇੱਕ ਸਟੈਂਡ ਪੂਰਾ ਭਰ ਗਿਆ ਸੀ ਇੱਕ ਪਲੇਟ ਤੇ ਜਿਹੜੀ ਦੂਸਰੀ ਪਲੇਟ ਹੈ ਉਹ ਅੱਧੀ ਭਰੀ ਸੀਗੀ। ਤੇ ਬਸ ਜੀ ਆਪਾਂ ਦੂਸਰੇ ਪਾਸੇ ਨਾ ਪਾਣੀ ਗਰਮ ਹੋਣਾ ਰੱਖ ਦਿੱਤਾ ਪਤੀਲੇ 'ਚ। ਇਹ ਪਤੀਲਾ ਕਾਲਾ ਇਸ ਕਰਕੇ ਕਿਉਂਕਿ ਇਹਨੂੰ ਨਾ ਮੈਂ ਇਸੇ ਕੰਮ ਲਈ ਯੂਜ਼ ਕਰਦੀ ਹੈਗੀ ਹਾਂ, ਸਟੀਮ ਦੇਣ ਦੇ ਲਈ ਹੋਈ। ਤੇ ਜੀ ਬਸ ਪਾਣੀ ਗਰਮ ਹੋ ਗਿਆ ਸੀ ਆਪਣਾ, ਸਲੋ ਗੈਸ ਦੇ ਉੱਤੇ ਰੱਖ ਕੇ ਆਪਾਂ ਦੋਨੋਂ ਜਿਹੜੇ ਇਡਲੀ ਦੇ ਸਟੈਂਡ ਹੈਗੇ ਉਹਨਾਂ ਨੂੰ ਪਕਾ ਲਿਆ। 3-4 ਮਿੰਟਾਂ ਦੇ ਵਿੱਚ ਜੀ ਇਡਲੀਆਂ ਬਣ ਆਪਣੀ ਜਿਹੜਾ ਵੇਸਣ ਦੀਆਂ ਭੱਲੇ ਬਣ ਕੇ ਤਿਆਰ ਹੈਗੇ। ਇਡਲੀ ਨਹੀਂ ਕਵਾਂਗੇ ਇਹਨਾਂ ਨੂੰ, ਆਪਾਂ ਭੱਲੇ ਕਵਾਂਗੇ। ਤੇ ਜੀ ਇਹ ਆਪਣੇ ਬਣ ਕੇ ਤਿਆਰ ਆ। ਆਪਾਂ ਇਹਨਾਂ ਨੂੰ ਠੰਡੇ ਕਰਕੇ ਇਹਨਾਂ ਨੂੰ ਕੱਢ ਲਾਂਗੇ ਤੇ ਇਹਨਾਂ ਨੂੰ 2 ਮਿੰਟ ਦੇ ਲਈ ਆਪਾਂ ਪਾਣੀ ਦੇ ਵਿੱਚ ਡਿਪ ਕਰਕੇ ਰੱਖਾਂਗੇ। ਜਦੋਂ ਤੱਕ ਆਪਾਂ ਸਾਰੇ ਜਿਹੜੇ ਹੈਗੇ ਭੱਲੇ ਹੈਗੇ ਆਪਣੇ ਵੇਸਣ ਦੇ, ਉਹ ਆਪਾਂ ਪਾਣੀ ਦੇ ਵਿੱਚ ਡਿਪ ਕਰਾਂਗੇ ਨਾ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਆਪਣਾ ਦਹੀਂ ਤਿਆਰ ਕਰਾਂਗੇ ਜੀ। ਦੇਖੋ ਇਹ ਜਿਹੜੇ ਭੱਲੇ ਹੈਗੇ ਆ ਇਹ ਸਵਾਦ ਵੀ ਬਹੁਤ ਬਣਨਗੇ, ਵੇਸਣ ਬਹੁਤ ਹੈਲਦੀ ਆਪਸ਼ਨ ਵੀ ਹੁੰਦਾ ਆ ਤੇ ਨਾਲੇ ਆਪਾਂ ਇਹਨੂੰ ਕੋਈ ਫਰਾਈ ਵੀ ਨਹੀਂ ਕੀਤਾ ਤੇ ਆਪਾਂ ਇਹਨੂੰ ਗਿਲਟ ਫਰੀ ਹੋ ਕੇ ਖਾ ਸਕਦੇ ਹੈਗੇ ਆ। ਤੇ ਜਿਹੜੀ ਮੇਨ ਗੱਲ ਇਹ ਆ ਨਾ ਕਿ ਵੇਸਣ ਜਿਹੜਾ ਨਾ ਬਹੁਤ ਫੁੱਲਫਿਲਿੰਗ ਹੁੰਦਾ, ਤੁਸੀਂ ਥੋੜ੍ਹਾ ਜਿਹਾ ਖਾ ਕੇ ਤੁਹਾਡੇ ਪੇਟ ਨੂੰ ਐਂ ਲੱਗੇਗਾ ਕਿ ਹਾਂ ਮੈਂ ਬਹੁਤ ਖਾਣਾ ਖਾ ਲਿਆ ਹੈਗਾ ਆ, ਤੇ ਤੁਹਾਨੂੰ ਕਾਫੀ ਟਾਈਮ ਤੱਕ ਇਹ ਸੈਟਿਸਫਾਈ ਰੱਖੇਗਾ, ਭੁੱਖ ਨਹੀਂ ਲੱਗਣ ਦੇਵੇਗਾ ਤੁਹਾਨੂੰ। ਤੇ ਇਹ ਆਪਾਂ ਸਾਰੇ ਭੱਲੇ ਜੀ ਕੱਢ ਕੇ ਪਾਣੀ ਦੇ ਵਿੱਚ ਪਾ ਲੈਣੇ ਹੈਗੇ ਆ। ਦੂਜੇ ਪਾਸੇ ਆਪਾਂ ਤਿਆਰ ਕਰਨਾ ਹੈਗਾ ਦਹੀਂ। ਅਗਰ ਤੁਸੀਂ ਜ਼ਿਆਦਾ ਹੈਲਥ ਕੌਨਸ਼ੀਅਸ ਹੈ ਜੀ, ਤੁਸੀਂ ਦਹੀਂ ਦੇ ਵਿੱਚ ਚੀਨੀ ਨਾ ਪਾਓ, ਲੇਕਿਨ ਮੈਂ ਇੱਥੇ ਥੋੜ੍ਹੀ ਜਿਹੀ ਚੀਨੀ ਪਾਈ ਸੀ। ਦਹੀਂ ਦੇ ਵਿੱਚ ਚੀਨੀ ਪਾ ਕੇ ਉਹਨੂੰ ਮੈਂ ਵਿਸਕ ਕਰ ਲਿਆ ਸੀਗਾ ਤੇ ਹੁਣ ਆਪਾਂ ਇਹਦੀ ਪਲੇਟਿੰਗ ਕਰਦੇ ਹੈਗੇ ਆ। ਪਲੇਟ 'ਚ ਆਪਾਂ ਪਾ ਲਿਆ ਹੈਗਾ ਜੀ ਦਹੀਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ ਕੱਢ ਕੇ ਥੋੜ੍ਹੇ ਥੋੜ੍ਹੇ ਪ੍ਰੈਸ ਕਰਕੇ ਜਿਹੜੇ ਭੱਲੇ ਬਣੇ ਹੋਏ ਆ ਆਪਣੇ, ਉਹਨਾਂ ਨੂੰ ਆਪਾਂ ਦਹੀਂ ਦੇ ਵਿੱਚ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਸਾਰੇ ਭੱਲਿਆਂ ਨੂੰ ਪਾਉਣ ਤੋਂ ਬਾਅਦ ਤੁਹਾਡੀ ਦਹੀਂ ਦੀ ਕੁਆਂਟਿਟੀ ਦੇ ਅਕੋਰਡਿੰਗ ਤੁਸੀਂ ਭੱਲੇ ਦੇ ਵਿੱਚ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਡੈਕੋਰੇਟ ਕਰਾਂਗੇ ਜੀ। ਡੈਕੋਰੇਟ ਕਰਾਂਗੇ, ਤੁਸੀਂ ਪੁਦੀਨੇ ਦੀ ਚਟਨੀ ਨਾਲ ਕਰ ਸਕਦੇ ਹੋ। ਮੇਰੇ ਕੋਲ ਇਸ ਟਾਈਮ ਪੁਦੀਨੇ ਦੀ ਚਟਨੀ ਨਹੀਂ ਅਵੇਲੇਬਲ ਸੀਗੀ ਤੇ ਇਸ ਕਰਕੇ ਮੈਂ ਸਭ ਤੋਂ ਪਹਿਲਾਂ ਪਾਇਆ ਸੀਗਾ ਇਹਦੇ ਵਿੱਚ ਥੋੜ੍ਹੀ ਜਿਹੀ ਮੈਂ ਬੀਟਰੂਟ ਕੱਟ ਲਈ ਸੀਗੀ, ਛੋਟੀ ਛੋਟੀ ਬੀਟਰੂਟ ਕੱਟੀ ਸੀ, ਥੋੜ੍ਹੇ ਜਿਹੇ ਅਨਾਰ ਦੇ ਦਾਣੇ ਕੱਟ ਲਏ ਸੀ, ਕੱਢ ਲਏ ਸੀਗੇ ਮੈਂ। ਤੇ ਆਪਾਂ ਪਹਿਲਾਂ ਬੀਟਰੂਟ ਪਾ ਰਹੇ ਹੈਗੇ ਆ ਤਾਂ ਕਿ ਆਪਾਂ ਇਹਨੂੰ ਹੋਰ ਹੈਲਦੀ ਬਣਾ ਸਕਦੇ ਹਾਂ। ਤੁਸੀਂ ਅੱਛਾ ਇਹਦੇ ਵਿੱਚ ਟਮਾਟਰ ਕੱਟ ਕੇ ਵੀ ਪਾ ਸਕਦੇ, ਜੋ ਵੀ ਤੁਹਾਡਾ ਮਨ ਹੈਲਦੀ ਆਪਸ਼ਨ ਦੇ ਲਈ ਕਰੇ। ਕਈ ਲੋਕ ਇਹਦੇ ਵਿੱਚ ਕੁਕੁੰਬਰ ਵੀ ਕੱਟ ਕੇ ਪਾ ਲੈਂਦੇ ਆ। ਮੈਂ ਇਹਦੇ ਵਿੱਚ ਬੀਟਰੂਟ ਕੱਟ ਕੇ ਪਾਈ ਹੈ, ਅਨਾਰ ਦੇ ਦਾਣੇ ਪਾਏ ਹੈਗੇ ਆ ਤੇ ਨਾਲ ਹੀ ਮੇਰੇ ਕੋਲ ਇੱਕ ਇਮਲੀ ਤੇ ਸਰੀਚਾ ਸੌਸ, ਚਿੱਲੀ ਸੌਸ ਜਿਹੜੀ ਹੁੰਦੀ ਹੈ ਨਾ, ਉਹਦਾ ਕੰਬੀਨੇਸ਼ਨ ਸੀਗਾ, ਉਹ ਮੈਂ ਐਡ ਕਰਾਂਗੀ, ਪਰ ਉਹ ਐਂਡ 'ਚ ਐਡ ਕਰਾਂਗੇ। ਉੱਪਰ ਪਾਵਾਂਗੇ ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ, ਕੈਚ ਦਾ ਚਾਟ ਮਸਾਲਾ ਐਡ ਕਰ ਰਹੀ ਹੈਗੀ ਆ ਮੈਂ। ਥੋੜ੍ਹਾ ਜਿਹਾ ਨਮਕ, ਕਾਲੀ ਮਿਰਚ, ਜੀਰਾ, ਅਜਵਾਇਣ ਭੁੰਨ ਕੇ ਮੈਂ ਇੱਕ ਨਮਕ ਤਿਆਰ ਕਰਕੇ ਰੱਖਿਆ ਹੋਇਆ, ਥੋੜ੍ਹਾ ਜਿਹਾ ਆਪਾਂ ਉਹ ਪਾਵਾਂਗੇ ਜੀ, ਆਪਣਾ ਮੈਜਿਕ ਸਾਲਟ। ਇਹ ਦੋਨੇ ਚੀਜ਼ਾਂ ਪਾਉਣ ਤੋਂ ਬਾਅਦ ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਸੌਸ, ਇਮਲੀ ਦੀ ਸੌਸ ਪਾਵਾਂਗੀ ਮੈਂ ਤੇ ਨਾਲ ਹੀ ਮੈਂ ਸੁਰੀਚਾ ਚਿੱਲੀ ਸੌਸ ਜਿਹੜੀ ਹੈਗੀ ਹੈ ਉਹ ਪਾਵਾਂਗੀ। ਇਹ ਸਭ ਚੀਜ਼ਾਂ ਪਾਉਣ ਤੋਂ ਬਾਅਦ ਜੀ ਆਪਣਾ ਜਿਹੜਾ ਹੈਗਾ ਦਹੀਂ ਭੱਲੇ ਦੀ ਪਲੇਟ, ਹੈਲਦੀ ਦਹੀਂ ਭੱਲੇ ਦੀ ਪਲੇਟ ਬਣ ਕੇ ਤਿਆਰ ਹੈਗੀ ਹੈ, ਜਿਹਦੇ ਵਿੱਚ ਕਿ ਆਪਾਂ ਕੋਈ ਵੀ ਫਰਾਈ ਚੀਜ਼ ਨਹੀਂ ਯੂਜ਼ ਕੀਤੀ ਹੈਗੀ, ਕੋਈ ਮੈਦਾ ਯੂਜ਼ ਨਹੀਂ ਕੀਤਾ ਹੈਗਾ ਤੇ ਬਹੁਤ ਹੀ ਹੈਲਦੀ ਜਿਹੜੀ ਹੈਗੀ ਹੈ ਇਹ ਡਿਸ਼ ਬਣ ਕੇ ਤਿਆਰ ਹੈ। ਗਿਲਟ ਫਰੀ ਤੁਸੀਂ ਇਹਨੂੰ ਇੰਜੋਏ ਕਰ ਸਕਦੇ ਹੈਗੇ ਹੋ। ਦੇਖੋ ਕਿੰਨੀ ਹੀ ਪਿਆਰੀ ਲੱਗ ਰਹੀ ਹੈ, ਜਿੰਨੀ ਇਹ ਦੇਖਣ ਨੂੰ ਪਿਆਰੀ ਲੱਗ ਰਹੀ ਹੈ ਓਨੀ ਹੀ ਟੇਸਟੀ ਹੈ। ਤੁਸੀਂ ਵੀ ਜ਼ਰੂਰ ਇੰਜੋਏ ਟਰਾਈ ਕਰੋ ਤੇ ਹੈਲਦੀ ਰਹੋ। ਮਿਲਦੇ ਹਾਂ ਜੀ।